ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਹਫਤੇ ਦੇ ਮੌਸਮ ਦੀ, ਯਾਨੀ ਕਿ 23 ਤਰੀਕ ਤੋਂ ਲੈ ਕੇ ਅੱਜ ਤੋਂ 30, 31 ਅਕਤੂਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ, ਇਹ ਰਿਪੋਰਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਜੇਕਰ ਹੁਣ ਦੀ ਸੈਟਲਾਈਟ ਤਸਵੀਰਾਂ ਆਪਾਂ ਦੇਖਦੇ ਹਾਂ 23 ਅਕਤੂਬਰ ਦੀਆਂ ਸਵੇਰ ਦੀਆਂ, ਤੇ ਪੰਜਾਬ ਸਣੇ ਵੱਡੇ ਖੇਤਰ ਦੇ ਵਿੱਚ, ਯਾਨੀ ਕਿ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਇਸ ਵੇਲੇ ਬਿਲਕੁਲ ਸਾਫ਼ ਹੀ ਬਣਿਆ ਹੋਇਆ। ਉੱਤਰ ਭਾਰਤ ਵੱਲ ਕੋਈ ਸਿਸਟਮ ਇਸ ਵੇਲੇ ਮੌਜੂਦ ਨਹੀਂ ਹੈ ਅਤੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਹੈ ਜਿਹੜਾ ਉਹ ਇਸ ਵੇਲੇ ਸਾਫ਼ ਹੀ ਰਹਿਣ ਦੇ ਜਿਹੜੇ ਆਸਾਰ ਵੀ ਨੇ। ਅਤੇ ਅੱਜ ਅਤੇ ਆਉਂਦੇ ਦਿਨਾਂ ਦੇ ਵਿੱਚ ਜੋ ਚੀਜ਼ ਇੱਥੇ ਇਫੈਕਟ ਪਾਏਗੀ, ਯਾਨੀ ਕਿ ਪਰੇਸ਼ਾਨ ਕਰੇਗੀ, ਉਹ ਏਅਰ ਕੁਆਲਿਟੀ ਇੰਡੈਕਸ ਜਿਹੜਾ ਲੈਵਲ ਹੈ, ਯਾਨੀ ਕਿ ਜਿਹੜਾ ਪ੍ਰਦੂਸ਼ਣ ਦਾ ਸਤਰ ਹੁੰਦਾ, ਉਹਦੇ ਵਿੱਚ ਗਿਰਾਵਟ ਹਾਲੇ ਦਰਜ ਨਹੀਂ ਹੋ ਰਹੀ ਅਤੇ ਜਿਹੜਾ ਪ੍ਰਦੂਸ਼ਣ ਦਾ ਜਿਹੜਾ ਲੈਵਲ ਆ ਉਹ ਕਾਫੀ ਚੜ੍ਹਿਆ ਹੋਇਆ। ਸੋ ਇਹਦੇ ਕਰਕੇ ਦਿੱਕਤਾਂ ਜਿਹੜੀਆਂ ਵਧੀਆਂ ਹੋਈਆਂ। ਬਾਕੀ ਮੌਸਮ ਵਾਲੇ ਪੱਖ ਤੋਂ ਮੌਸਮ ਸਾਫ਼ ਹੀ ਰਹਿਣ ਦੇ ਆਸਾਰ ਨੇ। ਉੱਤਰ ਪੱਛਮ ਦੀਆਂ ਜਿਹੜੀਆਂ ਹਵਾਵਾਂ ਨੇ ਉਹ ਖੁਸ਼ਕ ਤੌਰ 'ਤੇ ਚੱਲ ਰਹੀਆਂ ਨੇ ਅਤੇ ਜੇਕਰ ਪੂਰੇ ਦੀ ਹਵਾ ਵਾਪਸੀ ਕਰ ਜਾਂਦੀ ਹੈ ਤਾਂ ਇੱਥੇ ਪ੍ਰਦੂਸ਼ਣ ਦਾ ਜਿਹੜਾ ਸਤਰ ਹੈ ਉਹ ਹੋਰ ਜ਼ਿਆਦਾ ਹੋਰ ਉਤਾਂਹ ਨੂੰ ਜਾਏਗਾ। ਅਤੇ ਫਿਲਹਾਲ ਉੱਤਰ ਪੱਛਮ ਦੀਆਂ ਜਿਹੜੀਆਂ ਹਵਾਵਾਂ ਚੱਲਣ ਕਾਰਨ ਪ੍ਰਦੂਸ਼ਣ ਦਾ ਜਿਹੜਾ ਲੈਵਲ ਹੈ ਉਹ ਠੀਕ ਠਾਕ ਹਾਲੇ ਬਣਿਆ ਹੋਇਆ, ਯਾਨੀ ਕਿ ਉਹਨੂੰ ਆਪਾਂ ਠੀਕ ਠਾਕ ਨਹੀਂ ਕਹਿ ਸਕਦੇ, 200 ਤੋਂ ਪਲੱਸ ਹੀ ਹਾਲੇ ਚੱਲਦਾ ਪਿਆ ਬਹੁਤੇ ਖੇਤਰਾਂ ਦੇ ਵਿੱਚ। ਕਿਤੇ ਲੁਧਿਆਣੇ ਦੀ ਗੱਲ ਕਰੀਏ, ਪਟਿਆਲੇ ਦੀ ਗੱਲ ਕਰੀਏ ਤਾਂ 200 ਤੋਂ ਪਲੱਸ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਰਿਹਾ। ਸੋ ਆਉਂਦੇ 6-7 ਦਿਨਾਂ ਦੀ ਗੱਲ ਕਰੀਏ ਤਾਂ ਅਗਲੇ 3-4 ਦਿਨਾਂ ਤੱਕ ਮੀਂਹ ਦੇ ਕੋਈ ਆਸਾਰ ਨਹੀਂ ਹੈ। 30 ਅਕਤੂਬਰ ਤੱਕ ਇੱਕ ਹਲਕੀ ਜਿਹੀ ਵੈਸਟਰਨ ਡਿਸਟਰਬੈਂਸ ਹੋਰ ਆ ਸਕਦੀ ਹੈ, ਜਿਹਦੇ ਨਾਲ ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ ਛਰਾਟੇ ਜਿਹੇ ਲੱਗ ਜਾਣੇ ਤੇ ਇਨਕਾਰ ਨਹੀਂ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਉਦੋਂ ਵੀ ਸਾਫ਼ ਹੀ ਰਹੇਗਾ, ਬੱਦਲਵਾਈ ਕੁਛ ਖੇਤਰਾਂ ਦੇ ਵਿੱਚ ਬਣ ਸਕਦੀ ਹੈ। ਇੱਕ LPA, ਯਾਨੀ ਕਿ ਲੋ ਪ੍ਰੈਸ਼ਰ ਏਰੀਆ, ਜਿਹੜਾ ਕਿ ਬੰਗਾਲ ਦੀ ਖਾੜੀ ਤੋਂ ਉੱਠ ਕੇ ਜੇਕਰ ਇੱਧਰ ਨੂੰ ਉਹਦਾ ਟਰੈਕ ਹੁੰਦਾ ਰਾਜਸਥਾਨ ਵਾਲੇ ਪਾਸੇ, ਤੇ ਫਿਰ ਹੋ ਸਕਦਾ ਪੰਜਾਬ ਦੇ ਵਿੱਚ ਕੁਛ ਮੀਂਹ ਲੱਗ ਸਕਦੇ ਨੇ ਨਵੰਬਰ ਦੇ ਪਹਿਲੇ ਹਫ਼ਤੇ ਜਾਂ ਫਿਰ ਅਕਤੂਬਰ ਦੇ ਅਖੀਰਲੇ ਦਿਨਾਂ ਦੇ ਵਿੱਚ। ਜੇਕਰ ਉਹਦਾ ਟਰੈਕ ਵੀ ਸਿੱਧਾ ਹੀ ਹੋ ਜਾਂਦਾ ਗੁਜਰਾਤ ਵਾਲੇ ਪਾਸੇ, ਤੇ ਫਿਰ ਉਹਦੇ ਵਿੱਚ ਵੀ ਮੀਂਹ ਦੇ ਆਸਾਰ ਪੰਜਾਬ ਵਾਲੇ ਪਾਸੇ ਘੱਟ ਹੋਣਗੇ। ਅਤੇ ਆਉਂਦੇ ਦਿਨਾਂ ਦੇ ਵਿੱਚ ਇੱਕ ਸਮੁੰਦਰੀ ਤੂਫਾਨ ਵੀ ਬਣ ਸਕਦਾ, ਭਾਵੇਂ ਉਹ ਇੱਧਰ ਬੰਗਾਲ ਦੀ ਖਾੜੀ ਵੱਲ ਬਣੇ ਜਾਂ ਫਿਰ ਅਰਬ ਸਾਗਰ, ਯਾਨੀ ਕਿ ਇੱਧਰਲੇ ਪਾਸੇ ਬਣੇ। ਅਤੇ ਇਹਦੇ ਵਿੱਚ ਇਹ ਗੱਲਾਂ ਹਾਲੇ ਦੂਰ ਨੇ, ਕਿਉਂਕਿ ਨਵੰਬਰ ਦੇ ਪਹਿਲੇ ਹਫ਼ਤੇ ਤੱਕ ਇਹ ਚੀਜ਼ਾਂ ਪ੍ਰਭਾਵਿਤ ਕਰ ਸਕਦੀਆਂ ਨੇ। ਫਿਲਹਾਲ ਅਕਤੂਬਰ ਦੇ ਅਖੀਰਲੇ ਦਿਨਾਂ ਤੱਕ ਜਿਹੜਾ ਇੱਕ ਤਾਂ ਲੈਵਲ ਹੈ ਜਿਹੜਾ ਪ੍ਰਦੂਸ਼ਣ ਦਾ, ਉਹ ਇਸੇ ਤਰ੍ਹਾਂ ਬਰਕਰਾਰ ਰਹਿਣ ਦੇ ਆਸਾਰ ਨੇ, ਕਿਉਂਕਿ ਜਦੋਂ ਤੱਕ ਪੱਛਮੀ ਸਿਸਟਮ ਕੋਈ ਤਗੜਾ ਨਹੀਂ ਆਉਂਦਾ, ਉਦੋਂ ਤੱਕ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ। ਸੋ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਗਈ ਹੈ ਭਾਰਤੀ ਮੌਸਮ ਵਿਭਾਗ ਵੱਲੋਂ। 23 ਅਕਤੂਬਰ ਦੀ ਤਰੀਕ ਇੱਥੇ ਪਈ ਹੋਈ ਹੈ। 23 ਤੋਂ ਲੈ ਕੇ 29 ਤਰੀਕ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਕਿਸੇ ਤਰ੍ਹਾਂ ਦੀ ਕੋਈ ਵੱਡੀ ਚੇਤਾਵਨੀ, ਕੋਈ ਅਲਰਟ ਇੱਥੇ ਜਾਰੀ ਨਹੀਂ ਕੀਤਾ ਗਿਆ ਅਤੇ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ ਅਤੇ ਇਹ ਇੱਥੇ ਅਪਡੇਟ ਸਾਂਝੀ ਕੀਤੀ ਗਈ ਹੈ। ਧੰਨਵਾਦ।